ਅੱਜ ਅਸੀਂ ਅ, ਚੱਕ ਖੰਨਾ ਜ਼ਿਲ੍ਹਾ ਫਿਰੋਜ਼ਪੁਰ ਦੇ ਬੰਨ੍ਹ ਤੇ ਆ, ਤਹਿਸੀਲ ਜੀਰਾ ਪੈਂਦਾ। ਜੇ ਵੇਖੀਏ ਤਾਂ ਬਹੁਤ ਮਾੜੇ ਹਾਲਾਤ ਆ ਇਸ ਏਰੀਏ ਦੇ, ਕਿਉਂਕਿ ਕੱਲ੍ਹ ਦਾ ਪਾਣੀ ਇੱਥੇ ਤਕਰੀਬਨ ਚੜ੍ਹੀ ਜਾ ਰਿਹਾ, ਉਤਰਦਾ ਨਹੀਂ ਪਿਆ। ਸੋ ਸਾਰੇ ਜਿਹੜੇ ਸੱਜਣ ਆ, ਵੀਰ ਆ, ਨੌਜਵਾਨ ਆ, ਸਾਰੇ ਲੱਗੇ ਹੋਏ ਆ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ, ਕਿਉਂਕਿ ਪਾਣੀ ਪਿੱਛੋਂ ਅੱਜ ਜਿਵੇਂ ਪਿੱਛੇ ਦਾ ਦੇਖੀਏ ਤਾਂ ਖਬਰਾਂ ਦੇ ਅਨੁਸਾਰ ਦੱਸੀਏ ਤਾਂ ਪਤਾ ਲੱਗਦਾ ਵੀ ਅੱਜ ਸੱਤ ਫਾਟਕ ਹੋਰ ਖੋਲ੍ਹ ਸਕਦੇ ਆ ਉਹ ਭਾਖੜਾ ਬਿਆਸ ਡੈਮ ਦੇ, ਤੇ ਉਹਦੇ ਨਾਲ ਜਿਹੜਾ ਉਹ ਪਾਣੀ ਦਾ ਪੱਧਰ ਆ ਹੋਰ ਜਿਹੜਾ ਉ- ਉੱਪਰ ਵਧਣ ਦਾ ਜਿਹੜਾ ਦੱਸਿਆ ਜਾ ਰਿਹਾ ਕਿ ਵਧੇਗਾ ਬਹੁਤ। ਤੇ ਜੇ ਇਸ ਤਰ੍ਹਾਂ ਪਾਣੀ ਦਾ ਵਾਧਾ ਹੁੰਦਾ ਹੈ ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਨੁਕਸਾਨ ਆ ਇਸ ਏਰੀਆ ਨੂੰ ਵੀ ਵੱਡੀ ਪੱਧਰ ਤੇ ਭੁਗਤਣਾ ਪੈ ਸਕਦਾ ਹੈ। ਬਹੁਤ ਸਾਰਾ ਏਰੀਆ, ਉਧਰ ਕੈਮਰਾਮੈਨ ਨੂੰ ਕਹਿੰਦੇ ਵੀ ਨਿਗਾਹ ਮਾਰੋ ਕਿ ਬਹੁਤ ਸਾਰਾ ਦੇਖੋ ਤੁਸੀਂ, ਸਾਰੀਆਂ ਜਿਹੜੇ ਫਸਲ ਆ ਸਾਰੀ ਬਰਬਾਦ ਹੋ ਚੁੱਕੀ ਆ। ਬਹੁਤ ਵੱਡੀ ਪੱਧਰ ਤੇ ਜਿਹੜਾ ਪਾਣੀ ਉਹ ਫੈਲ ਚੁੱਕਾ ਹੈ ਅਤੇ ਕਈ ਪਿੰਡ ਵੀ ਵਿੱਚ ਹੈਗੇ ਇਸ ਏਰੀਏ ਦੇ ਜਿਹੜੇ ਜਿਹੜੇ ਡੁੱਬ ਚੁੱਕੇ ਆ। ਸੋ ਬੰਨ ਮਾਰ ਰਹੇ ਕਿ ਪਾਣੀ ਆ ਜਿਹੜਾ ਇਸ ਪਾਸੇ ਨਾ ਆ ਜਾਵੇ। ਸੋ ਅਸੀਂ ਅੱਜ ਗੱਲਬਾਤ ਕਰਾਉਣੇ ਆ ਤੁਹਾਨੂੰ ਇੱਥੇ ਜਿਹੜੇ ਵੀਰ ਕੱਲ੍ਹ ਪਰਸੋਂ ਦੇ ਦੋ ਤਿੰਨ ਦਿਨਾਂ ਦੇ ਜਿਹੜੇ ਲੱਗੇ ਹੋਏ ਆ ਜਿਹੜੇ ਇਸ ਬੰਨ ਨੂੰ ਮਜ਼ਬੂਤ ਕਰਨ ਵਾਸਤੇ। ਬਹੁਤ ਵੱਡੀ ਪੱਧਰ ਤੇ ਸੰਗਤਾਂ ਵੀ ਆਈਆਂ ਹੋਈਆਂ, ਨੌਜਵਾਨ ਵੀ ਆਏ ਹੋਏ ਇਸ ਬੰਨ ਨੂੰ ਮਜ਼ਬੂਤ ਕਰਨ ਵਾਸਤੇ। ਬਾਬਾ ਜੀ ਨਾਲ ਗੱਲ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਂ ਜੀ ਬਾਬਾ ਜੀ ਤੁਹਾਡਾ?
ਮੇਰਾ ਸੁਖਦੇਵ ਸਿੰਘ ਹੈ ਜੀ।
ਤੁਸੀਂ ਪਾਣੀ ਤੇ ਕੱਲ੍ਹ ਦਾ ਦੇਖ ਰਹੇ ਹੋ ਪਾਣੀ ਚੜ੍ਹ ਰਿਹਾ, ਕੀ ਕਹਿਣਾ ਚਾਹੋਗੇ ਇੱਥੇ?
ਪਾਣੀ ਦਾ ਦੇਖੋ ਜੀ, ਆਪਾਂ ਤੁਹਾਨੂੰ ਦੇਖਿਆ ਕਿੰਨਾ ਪਾਣੀ ਦਾ ਵਹਾਅ ਤੇਜ਼ ਹੋ ਰਿਹਾ ਨਾ। ਇਹ ਕੋਈ ਤਾਂ ਕੁਦਰਤ ਦੀ ਕਰੋਪੀ ਹੈ ਬਾਰਿਸ਼ਾਂ ਦੀਆਂ, ਕੋਈ ਸਾਡੀਆਂ ਸਰਕਾਰਾਂ ਦੀ ਨਲਾਇਕੀ ਆ। ਔਰ ਸਰ ਆਹ ਜਿਹੜੇ ਬੰਨ ਬੰਨ੍ਹਣ ਵਾਸਤੇ ਅੱਜ ਅਸੀਂ ਇਲਾਕੇ ਦੇ ਲੋਕ, ਪਿੰਡਾਂ ਦੇ ਲੋਕ ਉੱਠ ਕੇ ਮਿੱਟੀ ਪਾ ਰਹੇ ਹਾਂ। ਤੁਹਾਨੂੰ ਪਤਾ ਵੇਖੋ ਟਰਾਲੀਆਂ ਟੋਜਨ ਪਾ ਪਾ ਚੜਾਉਣ ਡਏ ਅਸੀਂ, ਹਨਾ।
ਅਸੀਂ ਹੁਣ ਪਿੰਡ ਮਈਆਂ ਵਾਲੇ ਤੋਂ ਉੱਥੋਂ ਜੀਰੇ ਦੇ ਕੋਲੋਂ ਆਏ ਹਾਂ ਪੰਦਰਾਂ ਟਰਾਲੀਆਂ ਲੈ ਕੇ, ਔਰ ਪਿੰਡਾਂ ਦਾ ਇਲਾਕੇ ਦਾ ਜੋ ਸਹਿਯੋਗ ਹੈ, ਪਿੰਡਾਂ ਵਾਲੇ ਵੀਰ ਵਿਚਾਰੇ ਰਾਤ ਨੂੰ ਬੈਠਕਾਂ ਜਗਾ ਜਗਾ ਕੇ ਪਹਿਰੇਦਾਰੀ ਡਿਆ ਕਰਨ। ਇਹੀ ਜਿਹੜੇ ਬੰਨ੍ਹ ਅੱਜ ਮਿੱਟੀ ਪਾ ਕੇ ਅਸੀਂ ਕ- ਜ- ਮਜ਼ਬੂਤ ਕਰ ਰਹੇ ਹਾਂ, ਸਰਕਾਰਾਂ ਕਿਉਂ ਨਹੀਂ ਰਹਿੰਦੇ ਸਮੇਂ ਦੇ ਸ- ਇਹਨਾਂ ਬੰਨਾਂ ਦੀ ਜਿਹੜੀ ਆ ਉਹ ਉਹਨਾਂ ਧਿਆਨ ਦਿੰਦੀਆਂ? ਇਹੀ ਬੰਨ ਪੱਕੇ, ਨੋਚਾਂ ਜਿਹੜੀਆਂ ਨੇ ਉਹ ਪੂਰੀਆਂ ਮਜ਼ਬੂਤ ਬਣਾਈਆਂ ਜਾਣ, ਬੰਨ ਮਜ਼ਬੂਤ ਬਣਾਏ ਜਾਣ। ਕੁੱਲ ਮਿਲਾ ਕੇ ਜੇ ਚਾਹੁੰਦੇ ਨੇ ਵੀ ਅਸੀਂ ਪਾਣੀ ਦੇ ਵਹਾਅ ਦੇ ਨਾਲ, ਪਾਣੀ ਦੇ ਹੜ੍ਹ ਨਾਲ ਪੰਜਾਬ ਨੂੰ ਡੋਬ ਦਾਂਗੇ, ਇਹ ਨਹੀਂ ਡੋਬ ਸਕਦੇ। ਤੁਸੀਂ ਵੇਖਦੇ ਹੋ ਇੱਕ ਪਾਸੇ ਪੰਜਾਬ ਪਾਣੀ ਦੇ ਵਿੱਚ ਪਾਣੀ ਦਾ ਹੜ੍ਹ ਆਇਆ ਹੋਇਆ ਵਾ, ਦੂਜੇ ਪਾਸੇ ਪੰਜਾਬ ਦੇ ਲੋਕਾਂ ਵੱਲੋਂ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਖੜ੍ਹ ਕੇ ਪੰਜਾਬ ਉੱਠ ਖੜ੍ਹਿਆ ਔਰ ਪੰਜਾਬ ਨੇ ਹਰ ਇੱਕ ਚੀਜ਼ ਦਾ ਹੜ੍ਹ ਲਿਆਤਾ। ਇਸ ਕਰਕੇ ਪੰਜਾਬ ਵਸਦਾ, ਬ- ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਜਿੰਨਾ ਚਿਰ ਪੰਜਾਬ ਦੇ ਵਿੱਚ ਸਾਡੇ ਗੁਰੂ ਨਾਨਕ ਦੀ ਧਰਤੀ ਹੈ, ਉਹਦੀ ਬਰਕਤ ਹੈ ਨਾ, ਇਹ ਪੰਜਾਬ ਨੂੰ ਡੋਬ ਨਹੀਂ ਸਕਦੇ। ਮਤ ਕੋਈ ਇਹਨਾਂ ਦੇ ਦਿਲ ਦੇ ਵਿੱਚ ਭੁਲੇਖਾ ਹੋਵੇ।
ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੀਆਂ ਆਫਤ ਆਈ ਹੈ, ਜਿਹੜੇ ਹੜ੍ਹ ਇੰਨੀ ਵੱਡੀ ਪੱਧਰ ਤੇ, ਇਹ ਕੁਦਰਤੀ ਆ ਜਾਂ ਪਲੈਨਿੰਗ ਨਾਲ ਭੇਜੇ ਗਏ ਆ?
ਗੱਲ ਵਿੱਚ ਕੁਦਰਤੀ ਤਾਂ ਹੈ, ਪਲੈਨਿੰਗ ਤਾਂ ਹੈਗੀ ਆ ਜੀ। ਪਲੈਨਿੰਗ ਤਾਂ ਦੇਖੋ, ਇੱਕ ਡੈਮ ਦੇ ਜਿਹੜੇ ਉਹ ਗੇਟ ਟੁੱਟ ਜਾਣੇ ਯਾਰ, ਕਿੱਡੀ ਨਲਾਇਕੀ ਇਹਨਾਂ ਦੀ। ਪਹਿਲੀ ਗੱਲ ਤਾਂ ਡੈਮ ਦੇ ਸਾਡਾ ਪੰਜਾਬ ਦਾ ਬੋਰਡ ਦੇ ਵਿੱਚ ਮੈਂਬਰ ਹੀ ਨਹੀਂ ਇੰਨਾ ਕੱਢ ਦਿੱਤੇ। ਸਾਡਾ ਡੈਮ ਦੇ ਉੱਤੇ ਬੋਰਡ ਦੇ ਵਿੱਚ ਜਿਹੜਾ ਨੰਗਲ ਡੈਮ ਆ, ਜਿਹੜਾ ਬੋਰਡ ਆ, ਉਹਦੇ ਵਿੱਚ ਸਾਡਾ ਮੈਂਬਰ ਹੀ ਨਹੀਂ ਕੋਈ ਪੰਜਾਬ ਦਾ, ਸਾਡੇ ਪੰਜਾਬ ਦੀ ਗੱਲ ਕਰਨ ਵਾਲਾ। ਔਰ ਡੈਮ ਦੇ ਡੈਮ ਡੈਮ ਦੇ ਗੇਟ ਟੁੱਟ ਜਾਣੇ, ਇਹ ਸਵਾਲ ਨਹੀਂ ਉੱਠਦਾ ਸਰਕਾਰ ਤੇ?
ਕੀ ਤੁਹਾਨੂੰ ਲੱਗਦਾ ਵੀ ਬੀਬੀ ਐਮ ਡੀ ਜਿਹੜਾ ਮੈਨੇਜਮੈਂਟ ਆ, ਜਿਹੜੀ ਭਾਖੜਾ ਬਿਆਸ ਮੈਨੇਜਮੈਂਟ ਆ, ਉਹ ਜਿਹੜੀ ਪੰਜਾਬ ਨੂੰ ਦੇ ਦੇਣੀ ਚਾਹੀਦੀ ਆ?
ਹਾਂਜੀ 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 ਬਿਲਕੁਲ ਜੀ, ਪੰਜਾਬ ਨੂੰ ਦੇ ਦੇਣੀ। ਜਦੋਂ ਪੰਜਾਬ ਦਾ ਸਾਡਾ ਪ- ਪ੍ਰਬੰਧ, ਪੰਜਾਬ ਦਾ ਹਿੱਸਾ ਵਾ, ਪੰਜਾਬ ਨੂੰ ਮਿਲਣਾ ਚਾਹੀਦੀ ਆ। ਘੱਟੋ ਘੱਟ ਜੇ ਨਹੀਂ ਤਾਂ ਸਾਡੇ ਘੱਟੋ ਪੰਜਾਬ ਦੇ ਸਾਡੇ ਉੱਥੇ ਗੱਲ ਕਰਨ ਵਾਲੇ ਸਾਡੇ ਮੈਂਬਰ ਤਾਂ ਵਿੱਚ ਹੋਣ। ਇਸ ਕਰਕੇ ਜਿਹੜਾ ਇਹ ਕੁਝ ਜਿਹੜਾ ਮੈਨ ਮੇਡ ਵੀ ਕੁਦਰਤੀ ਕੁਦਰਤੀ ਤਾਂ ਹੈ ਹੀ ਆ, ਸਾਰੇ ਹੋਰ ਵੀ ਅ, ਸੂਬਿਆਂ ਦੇ ਵਿੱਚ ਆ ਰਹੇ ਨੇ, ਕੁਦਰਤੀ ਵੀ ਕਰੋਪ ਤਾਂ ਹੈਗੀ ਆ। ਇਸ ਕਰਕੇ ਸਾਨੂੰ ਜਿਹੜਾ ਸਰਕਾਰਾਂ ਨੂੰ ਇਹ ਜਿਹੜੀ ਉਹਨਾਂ ਦੀ ਅ, ਨੀਤੀ ਆ ਉਹ ਨਹੀਂ ਕਾਮਯਾਬ ਹੋਊਗੀ। ਪੰਜਾਬ ਅੱਜ ਹੜ੍ਹ ਪੀੜਤਾਂ ਲੋਕਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਗਿਆ ਵਾ। ਅੱਜ ਪੰਜਾਬ ਜਿਹੜਾ ਵਾ, ਅਸੀਂ ਮੈਂ ਇੱਕ ਦੂਜੇ ਅਪੀਲ ਹੋਰ ਕਰਨੀ ਚਾਹੁੰਦਾ ਵਾਂ, ਜਿੱਥੇ ਅੱਜ ਅਸੀਂ ਇਹ ਇਹ ਜਿਹੜਾ ਕੋਈ ਰਾਸ਼ਨ ਦੀ ਹੋਰ ਸਹਾਇਤਾ ਕਰ ਰਹੇ ਹਾਂ, ਅੱਜ ਵੱਡੀ ਲੋੜ ਤੇ ਮਿੱਟੀ ਦੀ ਵੀ ਲੋੜ ਆ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਥੱਲੇ ਲੈ ਗਿਆ, ਇਹਨਾਂ ਵੀਰਾਂ ਦੀਆਂ ਪੈਲੀਆਂ ਜਿਹੜੀਆਂ ਨੇ ਪਤਾ ਨਹੀਂ ਕਿੰਨੀਆਂ ਕੁ ਕਿੰਨੇ ਕਿੰਨੇ ਫੁੱਟ ਰੇਤਾ ਚੜ੍ਹ ਜਾਣੀਆਂ, ਘਰਾਂ ਤੇ ਰੇਤਾ ਚੜ੍ਹ ਜਾਣੀਆਂ, ਉਹ ਪੈਲੀਆਂ ਪੱਧਰ ਕਰਨ ਤੇ ਕਿੰਨਾ ਖਰਚਾ ਆਉਣਾ ਵਾ। ਸਰਕਾਰਾਂ ਤੋਂ ਕੁਛ ਨਹੀਂ ਮਿਲਣਾ। ਅਸੀਂ ਜਿਹੜੇ ਜਿਵੇਂ ਇੱਕ ਵੀਰ ਨੇ ਉਹ ਜਿਹੜਾ ਆਪਣਾ ਟੂਰਨਾਮੈਂਟ ਜਿਹੜਾ ਕੈਂਸਲ ਕਰ ਦਿੱਤਾ, ਮੈਂ ਹੋਰ ਵੀ ਪਿੰਡਾਂ ਨੂੰ ਪੰਜਾਬ ਨੂੰ ਅਪੀਲ ਕਰਦਾ ਵਾਂ, ਇੱਕ ਸਾਲ ਵੀਰੋ ਟੂਰਨਾਮੈਂਟ ਰ- ਰੱਦ ਕਰ ਦਿਓ। ਤੁਸੀਂ ਅਖੰਡ ਪਾਠਾਂ ਦੀਆਂ ਲੜੀਆਂ ਚਲਾਉਂਦੇ ਹੋ, ਬੰਦ ਕਰ ਦਿਓ। ਇਹਨਾਂ ਵੀਰਾਂ ਦੇ ਨਾਲ ਖੜ੍ਹ ਜਾਓ, ਤੁਹਾਡਾ ਪੁੰਨ ਲੱਗ ਜਾਊਗਾ। ਤੁਹਾਡੇ ਕੀਤੇ ਹੋਏ ਕ- ਜਿਹੜੇ ਆ ਉਹ ਲੜੀਆਂ ਕਰਾਉਂਗੀਆਂ ਸਫਲ ਹੋ ਜਾਣਗੀਆਂ। ਜੇ ਇਹਨਾਂ ਵੀਰਾਂ ਨਾਲ ਜੇ ਪੈਲੀਆਂ ਆਉਣ ਵਾਲੇ ਸਮੇਂ ਪੈਲੀਆਂ ਪੱਧਰ ਕਰਾ ਦੋਗੇ, ਇਹਨਾਂ ਦੇ ਘਰ ਬਣਾ ਦੋਗੇ, ਪੈਲੀਆਂ ਆਬਾਦ ਕਰਾ ਦੋਗੇ, ਇਹਨਾਂ ਤੋਂ ਕਣਕ ਨਹੀਂ ਬੀਜੀ ਜਾਣੀ ਜੀ। ਤੁਸੀਂ ਕਹੋਗੇ ਨਾ ਵੀ ਅਜੇ ਕਣਕ ਅਜੇ ਤਾਂ ਪਤਾ ਨਹੀਂ ਪਾਣੀ ਲਹਿਣਾ ਕਦੋਂ ਆ। ਜੇ ਆਪਾਂ ਕਹੀਏ ਵੀ ਆਉਂਦੇ ਹਾੜੀ ਬੀਜ ਲੈਣਗੇ, ਹਾੜੀ ਵੀ ਨਹੀਂ ਬੀਜੀ ਜਾਣੀ ਇਹਨਾਂ ਤੋਂ, ਪੈਲੀਆਂ ਕਦੋਂ ਪੱਧਰ ਹੋਣਗੀਆਂ? ਇਸ ਕਰਕੇ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ, ਤੁਸੀਂ ਪੰਜਾਬ ਨੂੰ ਦਾ ਬੇੜਾ ਗਰਕ ਨਾ ਕਰੋ, ਪੰਜਾਬ ਨੂੰ ਡੋਬਣ ਦੀਆਂ ਨੀਤੀਆਂ ਬੰਦ ਕਰ ਦਿਓ। ਪੰਜਾਬ ਸਰਕਾਰ ਵੀ ਇਨਵੋਲਵਡ ਆ ਔਰ ਕੇਂਦਰ ਸਰਕਾਰ ਤਾਂ ਹੈਗੀ ਹੈਗੀ ਆ।
ਤੁਹਾਨੂੰ ਕੀ ਲੱਗਦਾ, ਜਿਵੇਂ ਪਹਿਲਾਂ ਇੱਕ ਬਿੱਲ ਲੈ ਕੇ ਆਏ ਸੀ, ਇਹ ਲੈਂਡ ਪਾਲਿਸੀ ਬਿੱਲ ਸੀ ਜਿਹੜਾ, ਜੇ ਉਹ ਕਹਿੰਦੇ ਵੀ ਅ, ਜੇ ਇੱਥੇ ਕਾਰਪੋਰੇਟ ਨੂੰ ਇਹ ਦੇ ਦਿੱਤਾ ਜਾਵੇ ਤਾਂ ਕਹਿੰਦੇ ਹੜ੍ਹ ਨਹੀਂ ਆਉਣਗੇ। ਉਹਨਾਂ ਦੀ ਇਹ ਪਾਲਿਸੀ ਹੋ ਸਕਦੀ ਆ ਵੀ ਉਹ ਜ਼ਮੀਨਾਂ ਨੂੰ ਲੈਣ ਦੇ ਵਿੱਚ ਇੱਕ ਸਾਜ਼ਿਸ਼ ਦੇ ਤੌਰ ਤੇ ਵੀ ਇਸ ਪਾਣੀ ਨੂੰ ਵਰਤਿਆ ਜਾ ਸਕਦਾ।
ਬਿਲਕੁਲ ਬਿਲਕੁਲ ਜੀ, ਵੇਖਿਆ ਜਾ ਸਕਦਾ ਜੀ ਉਹ, ਕਿਉਂਕਿ ਜੇ ਅੱਜ ਲੈਂਡ ਪਾਲਿਸੀ ਜਿਹੜੀ ਦਿੱਤੀ ਆ ਉਹਨੂੰ ਅਸੀਂ ਸਰ- ਜਿਹੜੇ ਕਿਸਾਨ ਸਾਡੇ ਪੰਜਾਬ ਵਿਰੋਧ ਨਾ ਕਰਦਾ ਤੇ ਹੋ ਸਕਦਾ ਇਹ ਬ- ਜਿਹੜੇ ਨਾ ਆਫਤਾਂ ਆਉਂਦੀ। ਉਹ ਤੇ ਇਸ- ਉਹਨੇ ਸਾਰੀ ਧਰਤੀ ਖੋਹਣੀ ਸੀ ਨਾ ਜੀ। ਅੱਜ ਸਾਡੇ ਜਿਹੜੇ ਲੋਕ ਨੇ ਬੇਘਰ ਕਰ ਦਿੱਤੇ। ਕਿਵੇਂ ਤੁਸੀਂ ਵੇਖਦੇ ਹੋ ਨਿੱਕੇ ਨਿੱਕੇ ਜਵਾਕ ਜਿਹੜੇ ਨੇ ਲੋਕੀ ਕਿ- ਕਿੰਨੇ ਅੱਜ ਤਰਸਯੋਗ ਹਾਲਤ ਬਣੀ ਹੋਈ ਆ, ਪੀਣ ਨੂੰ ਪਾਣੀ ਨਹੀਂ ਮਿਲ ਰਿਹਾ ਲੋਕਾਂ ਨੂੰ। ਇਹ ਤਾਂ ਸਾਡਾ ਪੰਜਾਬ ਨਾਲ ਖੜ ਗਿਆ, ਤਾਂ ਕਰਕੇ ਵੀਰ ਅੱਜ ਹੌਸਲੇ ਦੇ ਵਿੱਚ ਨੇ। ਔਰ ਫਿਰ ਵੀ ਜਿੱਥੇ ਦਰਿਆ ਵਗਦਾ ਰਿਹਾ, ਮੈਂ ਕਹਿੰਦਾ ਇਹਨਾਂ ਲੋਕਾਂ ਦੇ ਵੀ ਦਿਲ ਦਰਿਆ ਨੇ ਯਾਰ। ਤੁਸੀਂ ਵੇਖੋ ਕਿਸੇ ਦੇ ਚਿਹਰੇ ਤੇ ਵੀ ਉਦਾਸੀ ਹੈ? ਅੱਜ ਇਹਨਾਂ ਚਿਹਰਿਆਂ ਦੇ ਹਾਸੇ ਨੇ। ਕਿਉਂ? ਉਹ ਕਹਿੰਦੇ ਸਾਡੇ ਨਾਲ ਪੰਜਾਬ ਖੜਾ ਵਾ, ਸਾਡੇ ਨਾਲ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ ਇਹ।
ਭਰਾ ਖੜੇ ਨੇ।
ਬਿਲ ਬਿਲਕੁਲ ਅਸੀਂ ਅ, ਇਸ ਬੰਨ ਤੋਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੇ ਵੀਰ ਨੌਜਵਾਨ ਜਿਹੜੇ ਆ, ਜਿਹੜੇ ਸੁਰੱਖਿਅਤ ਥਾਵਾਂ ਤੇ ਬੈਠੇ, ਸ਼ਹਿਰਾਂ 'ਚ ਬੈਠੇ ਆ, ਉਹ ਮਿੱਟੀ ਗੱਟੇ ਲੈ ਕੇ ਇੱਥੇ ਪਹੁੰਚਣ ਤਾਂ ਕਿ ਬੰਨ੍ਹ ਆ ਜਿਹੜਾ ਮਜ਼ਬੂਤ ਕੀਤਾ ਜਾ ਸਕੇ, ਇਹ ਪਾਣੀ ਆ ਜਿਹੜਾ ਅੱਗੇ ਹੋਰ ਮਾਰ ਨਾ ਕਰ ਸਕੇ।
ਭਰਾ ਖੜੇ ਨੇ ਨਾਲ।
ਜਿੰਨੀ ਮਾਰ ਹੋ ਗਈ ਚਲੋ ਠੀਕ ਹੈ, ਮਾਰ ਹੋ ਗਈ, ਪਰ ਅੱਗੇ ਜਿਹੜਾ ਹੋਰ ਇਹ ਪਾਣੀ ਨਾ ਵਧੇ ਤੇ ਹੋਰ ਮਾਰ ਨਾ ਕਰੇ, ਹੋਰ ਪਿੰਡਾਂ ਨੂੰ ਨਾ ਡੋਬੇ। ਸੋ ਅਸੀਂ ਇਸ ਬੇਨਤੀ ਕਰਦੇ ਹਾਂ। ਅਸੀਂ ਇੱਕ ਹੋਰ ਵੀਰ ਜੀ ਨਾਲ ਵੀ ਗੱਲ ਕਰਾਉਣੇ ਇੱਥੇ ਜਿਹੜੇ ਲਗਾਤਾਰ ਲੱਗੇ ਹੋਏ ਆ।
ਤਾਰਾਂ ਦੇ ਜਾਲ ਵੀ ਚਾਹੀਦੇ ਨੇ ਜੀ, ਗੱਟੇ ਭਰ ਕੇ ਸੁੱਟਣ ਵਾਸਤੇ, ਵਿੱਚ ਡੋਚਾ ਬੰਨਣ ਵਾਸਤੇ। ਹਾਂਜੀ।
ਤਾਰਾਂ ਦੇ ਜਾਲ ਦਾ ਵੀ ਸੁਨੇਹਾ ਹੈ ਵੀ ਜਾਲ ਹੋਣਗੇ ਤਾਂ ਸੌਖਾ ਰਹਿੰਦਾ ਹੈ, ਤਾਂ ਕਿ ਬ- ਜਿਹੜੇ ਗੱਟੇ ਆ ਉਹ ਵਧੀਆ ਤਰੀਕੇ ਨਾਲ ਲੱਗ ਜਾਂਦੇ ਆ ਤੇ ਬੰਨ ਨੂੰ ਮਜ਼ਬੂਤ ਛੇਤੀ ਕੀਤਾ ਜਾ ਸਕਦਾ, ਬੰਨ ਕੇ ਸੱਟਿਆ ਜਾ ਸਕਦਾ ਦਰਿਆ 'ਚ। ਜਾਲ, ਤਾਰਾਂ ਦੇ ਜਾਲ, ਗੱਟੇ, ਮਿੱਟੀ ਵੱਧ ਤੋਂ ਵੱਧ ਜਿਹੜੀ ਇਸ ਬੰਨ ਤੇ ਪਹੁੰਚਦੀ ਕਰੋ, ਤਾਂ ਕਿਉਂਕਿ ਅੱਜ ਜੇ ਪਾਣੀ ਹੋਰ ਛੱਡਦੇ ਆ ਤਾਂ ਹਾਲਾਤ ਹੋਰ ਵੀ ਖਤਰਨਾਕ ਹੋ ਜਾਣਗੇ।
ਪਿੰਡ ਪਿੰਡ ਖੰਨਾ।
ਚੱਕ ਖੰਨਾ, ਜ਼ਿਲ੍ਹਾ ਤ- ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ।
ਇੱਕ ਬਾਬਾ ਜਗਤਾਰ ਸਿੰਘ, ਬਾਬਾ ਭੂਰੀ ਵਾਲੇ।
ਨੋਚ ਤੇ ਜ਼ਰੂਰਤ, ਨੋਚ ਤੇ, ਨੋਚ ਤੇ।
ਨੋਜ ਤੇ ਪਹੁੰਚ ਜਾਣ ਜਿੰਨੇ ਵੀ ਵੀਰ ਆ ਜਿਹੜੇ ਇੱਥੇ ਅ, ਸਹਿਯੋਗ ਕਰਨ ਵਾਲੇ, ਮਿੱਟੀ, ਗੱਟੇ, ਤਾਰਾਂ ਦੇ ਜਾਲ। ਅਸੀਂ ਬੇਨਤੀ ਕਰਦੇ ਹਾਂ ਆਪਦੇ ਵੱਲੋਂ ਵੀ ਵੱਧ ਤੋਂ ਵੱਧ ਜਿਹੜੇ ਵੀ ਸ਼ਹਿਰਾਂ 'ਚ ਬੈਠੇ ਆ ਨੌਜਵਾਨ, ਉਹ ਵੀ ਵੱਧ ਤੋਂ ਵੱਧ ਆਉਣ।
ਜਾਂਦੀ ਏ ਤੇ ਬਾਬਾ ਜਗਤਾਰ ਸਿੰਘ, ਬਾਬਾ ਭੂਰੀ ਵਾਲੇ ਨੂੰ ਜੀ, ਉਹਨਾਂ ਨੂੰ ਯੋਗਦਾਨ ਪਾਉਣ ਆਣ ਕੇ ਸੇਵਾ ਲੈਣ ਵੇਲੇ ਤਾਂ ਆ ਜਾਂਦੇ ਨੇ। ਠੀਕ ਹੈ ਕਿ ਨਹੀਂ?
ਸਰਕਾਰੀ ਨੁਮਾਇੰਦਿਆਂ ਵੱਲੋਂ ਕੋਈ ਆਸ?
ਨਹੀਂ ਜੀ, ਕੋਈ ਨਹੀਂ ਜੀ, ਨਹੀਂ ਜੀ।
ਕੋਈ ਤੁਹਾਡੇ ਹਲਕੇ ਦਾ ਜਿਹੜਾ ਐਮਐਲਏ ਕੋਈ ਗੇੜਾ ਲਾ ਕੇ ਗਿਆ ਹੋਵੇ?
ਉਹਨਾਂ ਦਾ ਕੱਲ ਮੁੰਡਾ ਆਇਆ ਸੀ ਸਰਪੰਚੀ, ਤੇ ਉਹਨਾਂ ਨੇ ਵੀ ਬਸ ਦਸ ਕੁ ਮਿੰਟ ਮਤਲਬ ਉਹਨਾਂ ਦੇ ਲਾਏ ਆ, ਬੋਰੀਆਂ ਚੱਕੀਆਂ, ਉਸ ਤੋਂ
ਮਾੜਾ ਮੋਟਾ ਆਏ ਨੇ ਜੀ, ਅੱਖਾਂ ਪੂੰਝਣ ਆਏ ਸੀ, ਅੱਖਾਂ ਪੂੰਝ ਕੇ ਗਏ ਚਲੇ ਨੇ ਜੀ। ਹਾਂਜੀ। ਹਾਂਜੀ।
ਨਹੀਂ, ਇੱਕ ਗੱਲ ਹੋਰ ਵੀ ਬਣਦੀ ਆ ਵੀ ਜੇ ਲੋਕਾਂ ਨੇ ਕਰਨਾ ਸਾਰਾ ਕੁਝ, ਜੇ ਲੋਕਾਂ ਨੇ ਇੱਕ ਦੂਜੇ ਦਾ ਸਹਿਯੋਗ ਕਰਨਾ ਹੈ, ਤੇ ਫਿਰ ਸਰਕਾਰ ਤੋਂ ਅਸੀਂ ਕੀ ਕਰਾਉਣਾ?
ਬਾਅਦ ਚਲੇ ਗਏ ਆ ਵੀ ਅਸੀਂ।
ਸਰਕਾਰ
ਸਰਕਾਰ ਤੋਂ ਅਸੀਂ ਕੀ
ਸਰਕਾਰ ਦਾ
ਜੀ,
ਕਰਾਉਣਾ,
ਕੋਈ ਸਹਿਯੋਗ ਨਹੀਂ
ਸਰਕਾਰ ਦਾ
ਇਹਦੇ ਬਾਰੇ ਕਹਿਣਾ ਚਾਹੋਗੇ ਤੁਸੀਂ?
ਲੱਗ ਰਿਹਾ ਜੀ ਸਰਕਾਰ ਦਾ ਨਾ।
ਸਰਕਾਰ ਕੁਛ ਨਹੀਂ ਕਰ ਰਹੀ ਜੀ। ਇਹਦਾ ਸੰਗਤ ਵੇਲਾ ਆਪਦਾ ਝੋਨਾ ਡੁੱਬਿਆ ਸਾਰੀ, ਫਿਰ ਵੀ ਗਰਾਈ ਦੇ ਕੇ ਜਾਨੀ ਮਿੱਟੀ ਪਾ ਰਹੇ ਆ ਜੀ। ਸਾਰੇ ਜ਼ਮੀਨ ਦੇ ਹਿਸਾਬ ਨਾਲ ਪੈਸੇ ਇਕੱਠੇ ਕਰਕੇ ਤੇ ਨੋਚ ਬੰਨ ਰਿਹਾ ਤੇ ਮਿੱਟੀ ਪੈ ਰਹੀ ਹੈ ਜੀ। ਸੰਗਤ ਬਹੁਤ ਸਹਿਯੋਗ ਦੇ ਰਹੀ ਹੈ।
ਬਿਲਕੁਲ ਸਰਕਾਰ ਵੱਲੋਂ ਕੋਈ ਯੋਗਦਾਨ ਨਹੀਂ, ਕਿਤੇ ਵੀ ਨਹੀਂ। ਅਸੀਂ ਫਾਜ਼ਿਲਕਾ ਵੀ ਅਸੀਂ ਉੱਥੇ ਕੰਮ ਕਰਕੇ ਆਏ ਹਾਂ, ਬਿਲਕੁਲ ਫਲੱਡ ਦੇ ਵਿੱਚ ਪੱਤਰਕਾਰੀ ਨਹੀਂ ਕਰਕੇ ਆਏ, ਉੱਥੇ ਫਲੱਡ ਦੇ ਵਿੱਚ ਕੰਮ ਕਰਕੇ ਆਏ ਹਾਂ ਤੇ ਉੱਥੇ ਬਹੁਤ ਬੁਰੇ ਹਾਲਾਤ ਹੈ ਜਿਹੜੇ ਫਾਜ਼ਿਲਕਾ 'ਚ ਪਾਣੀ ਪਹਿਲਾਂ ਆਇਆ। ਤੋ ਸਾਰੇ ਕਿਤੇ ਜਿਹੜੇ ਆ ਜਿਹੜੇ ਆ ਉਹ ਨੁਮਾਇੰਦੇ ਆ ਜਿਹੜੇ ਸਰਕਾਰ ਦੇ, ਉਹ ਫੇਲ ਆ, ਸਭ ਨਲਾਇਕੀ ਆ। ਫ- ਫੋਟੋਆਂ ਖਿਚਾਉਣ ਤੱਕ ਹੀ ਜਿਹੜੇ ਸੀਮਤ ਆ, ਉਹ ਹਰੇਕ ਜਗ੍ਹਾ ਦੇ ਵਿੱਚ ਇਦਾਂ ਹੀ ਹੋ ਰਿਹਾ, ਕੱਪੜੇ ਲਪੇਟ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਆ। ਪਰ ਲੋਕਾਂ ਨੇ ਜੇ ਆਪਦਾ ਸਹਿਯੋਗ ਆਪ ਕਰਨਾ ਹੈ, ਜੇ ਲੋਕਾਂ ਨੇ ਬਾਂਹ ਇੱਕ ਦੂਜੇ ਦੀ ਆਪ ਫੜਨੀ ਆ, ਫਿਰ ਸਰਕਾਰ ਨੇ- ਅਸੀਂ ਸਰਕਾਰ ਸਰਕ- ਸਰਕਾਰ ਲੋਕਾਂ ਨੂੰ ਦੇ ਦਿਓ, ਸਰਕਾਰ ਲੋਕਾਂ ਨੂੰ ਦੇ ਦੇ, ਲੋਕ ਚਲਾ ਲੈਣਗੇ। ਜੇ ਲੋਕਾਂ ਨੇ ਲੜਨਾ ਤਾਂ ਫਿਰ ਲੋਕ ਹੀ ਸਰਕਾਰ ਚਲਾ ਲੈਣਗੇ। ਸਰਕਾਰ ਦੇ ਨੁਮਾਇੰਦਿਆਂ ਤੇ ਇੰਨਾ ਖਰਚਾ ਕਰਨ ਦੀ ਕੀ ਲੋੜ ਆ? ਐਡੀਆਂ ਐਡੀਆਂ ਗੱਡੀਆਂ, ਇੰਨੇ ਇੰਨੇ ਟੈਕਸ ਦਾ ਜਿਹੜਾ ਪੈਸਾ ਉਹ ਲੈ ਕੇ ਜਾਂਦੇ, ਉਹਨਾਂ ਦਾ ਕੀ ਫਾਇਦਾ? ਸੋ ਅਸੀਂ ਬੇਨਤੀ ਕਰਦੇ ਹਾਂ ਫਿਰ ਵੀ ਵੱਧ ਤੋਂ ਵੱਧ ਇਸ ਬੰਨ੍ਹ ਤੇ ਪਹੁੰਚੋ। ਧੰਨਵਾਦ।